ਆਏ ਦਿਨ ਗੈਂਗਸਟਰ ਕਿਸੇ ਨਾ ਕਿਸੇ ਨੂੰ ਰੰਗਦਾਰੀ ਲਈ ਧਮਕੀਆਂ ਭਰੀਆਂ ਕਾਲਾਂ ਕਰ ਰਹੇ ਹਨ ਅਤੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਲਗਾਤਾਰ ਫਾਇਰਿੰਗ ਦੀਆਂ ਘਟਨਾਵਾਂ ਵੀ ਸਾਹਮਣੇ ਆ ਰਹੀਆਂ ਹਨ। ਕਿ ਦੇਰ ਰਾਤ ਮੋਹਾਲੀ ਦੇ ਸੈਕਟਰ 79 ਸਥਿਤ ਕਟਾਨੀ ਢਾਬੇ ਤੇ ਖਾਣਾ ਖਾਣ ਆਏ ਪੰਜਾਬੀ ਗਾਇਕ ਤੇ ਲਿਖਾਰੀ ਬੰਟੀ ਬੈਂਸ ਉੱਤੇ ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਅੰਧਾਧੁੰਦ ਫਾਇਰਿੰਗ ਕਰ ਦਿੱਤੀ ਗਈ, ਜਿਸ ਵਿੱਚ ਗਨੀਮਤ ਰਹੀ ਕਿ ਪੰਜਾਬੀ ਗਾਇਕ ਦੀ ਜਾਨ ਬਚ ਗਈ। ਹਾਲਾਂਕਿ ਕੋਈ ਵੀ ਪੁਲਿਸ ਅਧਿਕਾਰੀ ਇਸ ਸੰਬੰਧੀ ਬੋਲਣ ਨੂੰ ਤਿਆਰ ਨਹੀਂ ਹੈ, ਲੇਕਿਨ ਪ੍ਰਾਪਤ ਜਾਣਕਾਰੀ ਅਨੁਸਾਰ ਗਾਇਕ ਤੋਂ 1 ਕਰੋੜ ਰੁਪਏ ਦੀ ਰੰਗਦਾਰੀ ਲੱਕੀ ਪਟਿਆਲਾ ਅਤੇ ਬੰਬੀਹਾ ਗੈਂਗ ਦੇ ਵੱਲੋਂ ਮੰਗੀ ਗਈ ਸੀ, ਜੋ ਇਸ ਵੇਲੇ ਨਹੀਂ ਦਿੱਤੀ ਗਈ। ਉਸ ਤੇ ਦਬਾਅ ਬਣਾਉਣ ਲਈ ਇਹ ਫਾਇਰਿੰਗ ਕੀਤੀ ਗਈ ਹੈ।
ਸਰ, ਅੱਜ ਫਾਇਰਿੰਗ ਦਾ ਇਨਸੀਡੈਂਟ ਹੋਇਆ, ਇਹਦੇ ਬਾਰੇ ਕੀ ਹੈ, ਕੀ ਡਿਟੇਲ ਜੀ ਦੱਸੋ।
ਤੇ ਇਹਦੇ ਵਿੱਚ ਅੱਜ ਸਾਨੂੰ ਦੇਵ ਸਿੰਘ ਰਾਵਤ ਹੈ, ਜਿਹੜਾ ਕਟਾਣੀ ਪ੍ਰੀਮੀਅਮ ਢਾਬੇ ਦਾ ਮੈਨੇਜਰ ਹੈ, ਜਿਹੜਾ ਕਿ ਬੀਤੀ ਰਾਤ 26 ਤਰੀਕ ਨੂੰ ਤੇ ਅਰਲੀ ਮਾਰਨਿੰਗ 12:30 ਵਜੇ ਆਪਣਾ ਢਾਬਾ ਬੰਦ ਕਰਕੇ ਜਦੋਂ ਗਿਆ ਵਾਪਸ, ਤੇ ਉਹਦਾ ਕੀ ਕਹਿੰਦੇ, ਜਦੋਂ ਅੱਜ ਸਵੇਰੇ ਉਹ ਆਪਣੇ ਢਾਬੇ ਤੇ ਆਇਆ ਤੇ ਉਹਦੇ ਦੱਸਣ ਮੁਤਾਬਕ ਉਹਨੇ ਵੇਖਿਆ ਵੀ ਸ਼ੀਸ਼ਾ ਜਿਹੜਾ ਕੀ ਕਹਿੰਦੇ ਕਰੈਕ ਹੋਇਆ ਹੋਇਆ ਸੀ, ਜਿਸ ਤੇ ਉਹਨੇ ਸਾਨੂੰ ਕਾਲ ਕੀਤੀ ਤੇ ਅਸੀਂ ਮੌਕੇ ਤੇ ਪੁੱਜ ਕੇ ਤੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਜਿਸ ਨੇ ਆਪਣੇ ਬਿਆਨ ਦੱਸਣ ਮੁਤਾਬਕ ਉਹਨੇ ਵੀ ਜਦੋਂ ਉਹ ਅੱਜ ਸਵੇਰੇ ਆਇਆ ਤੇ ਤਾਂ ਉਹਨੂੰ ਪਤਾ ਲੱਗਿਆ ਵੀ ਕੀ ਕਹਿੰਦੇ ਕਿਸੇ ਨੇ ਇਹਦੇ ਤੇ ਫਾਇਰਿੰਗ ਕੀਤੀ ਹੋਈ ਹੈ, ਜਿਸ ਤੇ ਅਸੀਂ ਉਹਦਾ ਬਿਆਨ ਕਲਮਬੰਦ ਕਰਕੇ ਮੁਕੱਦਮਾ ਨੰਬਰ 68 ਅੰਡਰ ਸੈਕਸ਼ਨ 307, 2554, 59, 427, 34 IPC ਥਾਣਾ ਸੋਹਾਣਾ ਵਿੱਚ ਦਰਜ ਕਰਕੇ ਤੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ।
ਸਰ, ਇੱਕ ਐਂਗਲ ਹੈ ਜੋ ਫਿਰੌਤੀ ਦਾ ਵੀ ਆ ਰਿਹਾ, ਕਿਸੇ ਗੀਤਕਾਰ ਕੋਲੋਂ ਕਹਿੰਦੇ ਫਿਰੌਤੀ ਵੀ ਮੰਗੀ ਗਈ ਹੈ, ਉਸ ਨੂੰ ਲੈ ਕੇ ਲੱਕੀ ਪਟਿਆਲਾ ਦੇ ਗੁਰਗਿਆਂ ਵੱਲੋਂ ਫਾਇਰਿੰਗ ਕੀਤੀ ਗਈ ਹੈ।
ਇਹਦੇ ਰਿਗਾਰਡਿੰਗ ਅਸੀਂ ਵੇਖੋ, ਇਨਵੈਸਟੀਗੇਸ਼ਨ ਜਿਹੜੀ ਹੈ ਸਾਰੇ ਐਂਗਲਾਂ ਤੇ ਹੀ ਕੀਤੀ ਜਾਵੇਗੀ। ਕੀ ਕਹਿੰਦੇ ਤੇ ਇਹਨੂੰ ਕਨਕਲੂਜਨ ਤੇ ਲਿਆ ਕੇ ਤੇ ਦੋਸ਼ੀਆਂ ਨੂੰ ਛੇਤੀ ਗ੍ਰਿਫਤਾਰ ਕੀਤਾ ਜਾਵੇਗਾ।
ਤੇ ਕੁੱਲ ਕਿੰਨੇ ਕੁ ਆਰੋਪੀ ਜਿਹੜੇ ਕਿ ਸੀਸੀਟੀਵੀ ਸਾਹਮਣੇ ਆਏ ਨੇ?
ਤੇ ਜਿਹੜੀ ਅਜੇ ਸਾਰੀ ਅਸੀਂ ਸੀਸੀਟੀਵੀ ਫੁਟੇਜ ਖੰਗਾਲ ਰਹੇ ਹਾਂ, ਜਿਹਦੇ ਵਿੱਚ ਸੀਸੀਟੀਵੀ ਤੇ ਹੋਰ ਜਿਹੜੀ ਸਾਡੀ ਟੈਕਨੀਕਲ ਸਪੋਰਟ ਤੇ ਹਿਊਮਨ ਇੰਟੈਲੀਜੈਂਸ ਤੇ ਅਸੀਂ ਇਹਨੂੰ ਛੇਤੀ ਟਰੇਸ ਕਰਕੇ ਤੇ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਬਜ਼ਰੀਆ ਪ੍ਰੈਸ ਕਾਨਫਰੰਸ ਦੇ ਸਕਦੇ।